ਅੱਜ ਦੀ ਬਹੁਤ ਵਡੀ ਖ਼ਬਰ, ਤਿੰਨ ਸੌ ਅਠਾਈ ਸਰੂਪਾਂ ਵਿੱਚ ਗ੍ਰਿਫਤਾਰ ਕੋਹਲੀ ਨੇ ਲਿਆ ਬਾਦਲ ਦਾ ਨਾਮ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਕਮਾਲ ਦੀ ਗੱਲ ਆ ਯਾਰ, ਹਰਮੰਦਰ ਸਾਹਿਬ ਚੋਂ ਦਸ ਕਰੋੜ ਰੁਪਈਆ ਜਾ ਰਿਹਾ ਯਾਰ। ਗੋਬਿੰਦ ਸਿੰਘ ਮਹਾਰਾਜ
ਕਹਿੰਦੇ ਕਿ ਭਾਈ ਤੁਸੀਂ ਦਖਲਅੰਦਾਜ਼ੀ ਨਾ ਕਰੋ ਸਾਡੇ ਸਿਸਟਮ 'ਚ, ਤੁਸੀਂ ਹੁੰਦੇ ਕੌਣ ਹੋ ਕਿ ਸਾਡੇ ਦਖਲ 'ਚ ਆ ਕੇ, ਅਕਾਲ ਤਖਤ ਵਾਲੀ ਮਰਿਆਦਾ 'ਚ ਆ ਕੇ ਦਖਲਅੰਦਾਜ਼ੀ ਕਰੋ? ਕਿਵੇਂ ਤੁਹਾਡੇ ਹਿਸਾਬ ਨਾਲ ਪਰਚੇ ਮੰਨ ਲਈਏ?
ਪੰਥ ਚ ਏਕਾ ਚਾਹੀਦਾ, ਪਰ ਪੰਥ ਚ ਏਕਾ ਚਾਹੀਦਾ, ਸਾਰੇ ਬਾਦਲ ਪਿੰਡ ਚਲੇ ਜਾਓ। ਕਮਾਲ ਦੀ ਗੱਲ ਹੈ ਯਾਰ, ਇਹਨੂੰ ਪੰਥਕ ਏਕਤਾ ਕਹੋਗੇ? ਕਿਉਂ ਇਕੱਠੇ ਹੋਈਏ ਅਸੀਂ ਭਾਈ?
ਫਿਰ ਬੜੇ ਆਏ ਪੰਥਕ ਵੀ ਆਏ, ਬੜੇ ਤਰ੍ਹਾਂ ਦੇ ਚਿਹਰੇ ਆਏ, ਕੈਪਟਨ ਅਮਰਿੰਦਰ ਸਿੰਘ ਵੀ ਆਇਆ, ਉਹ ਵੀ ਸਿੱਖ ਚਿਹਰਾ ਸੀਗਾ, ਚਰਨਜੀਤ ਚੰਨੀ ਦਾ ਬੜਾ ਸਤਿਕਾਰ ਕਰਦੇ ਕਿ ਸਾਹਿਬਜ਼ਾਦੇ ਧਰਤੀ ਤੇ ਤੁਰ ਕੇ ਜਾਂਦਾ, ਪਰ ਕਿਸੇ ਨੇ ਕਾਰਵਾਈ ਨਹੀਂ ਕੀਤੀ। ਫਿਰ ਭਗਵੰਤ ਮਾਨ ਨੂੰ ਜਿਹੜਾ ਪੰਜਾਬੀ ਦੱਸਦੇ ਉਹਨੇ ਠੀਕ ਕੀਤਾ, ਫਿਰ ਉਹਦਾ ਧੰਨਵਾਦ ਕਰਦੇ। ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਵਿਵਾਦ ਚੱਲਦਾ ਆਉਂਦਾ ਸੀਗਾ ਕਿ ਭਾਈ ਕਿੱਥੇ ਗਾਇਬ ਕੀਤੇ, ਕਿੰਨੇ ਖੁਰਦ-ਬੁਰਦ ਕੀਤੇ, ਕਿੰਨੇ ਵੇਚ ਦਿੱਤੇ, ਬੇਅਦਬੀ ਕਰਵਾ ਦਿੱਤੀ ਜਾਂ ਹੋਰ ਕੁਝ। ਤਮਾਮ ਧਰਨੇ ਲੱਗੇ, ਬੜਾ ਲੰਮਾ ਸਮਾਂ ਸੰਘਰਸ਼ ਹੋਇਆ। ਉਹਨਾਂ ਦੇ ਵਿੱਚ ਅਨੇਕਾਂ ਸਿੱਖਾਂ ਦੇ ਹੱਥ ਪੈਰ ਬਾਹਾਂ ਤੱਕ ਤੋੜ ਦਿੱਤੀਆਂ ਗਈਆਂ ਸ਼੍ਰੋਮਣੀ ਕਮੇਟੀ ਦੀ ਟਾਸਕ ਫੋਰਸ ਨੇ, ਇਹ ਕਹਿ ਕੇ ਕਿ ਭਾਈ ਤੁਸੀਂ ਗੁੰਡਾਗਰਦੀ ਕਰਦੇ ਹੋ, ਤੁਹਾਡੇ ਕੋਲ ਅਧਿਕਾਰ ਕੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਕੰਮਾਂ ਦੇ ਵਿੱਚ ਦਖਲਅੰਦਾਜ਼ੀ ਕਰੋਗੇ। ਪਰ ਲੰਮਾ ਸਮਾਂ ਬੀਤਿਆ, ਸਰਕਾਰਾਂ ਲੰਘੀਆਂ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਆ ਕੇ ਇਹ ਕਾਰਵਾਈ ਹੁੰਦੀ ਹੈ ਕਿ ਉਹਨਾਂ ਦਾ ਜਿਹੜਾ ਸੀਏ ਸੀ ਸਤਿੰਦਰ ਸਿੰਘ ਕੋਹਲੀ, ਜਿਹਦੇ ਤੇ ਐਫ ਆਈ ਆਰ ਦਰਜ ਹੁੰਦੀ ਹੈ ਪਿਛਲੇ ਮਹੀਨੇ ਦਸੰਬਰ ਦੇ ਵਿੱਚ, ਤੇ ਨਵਾਂ ਸਾਲ ਚੜ੍ਹਨ ਤੋਂ ਪਹਿਲਾਂ ਉਹਦੀ ਗ੍ਰਿਫਤਾਰੀ ਪਾ ਲਈ ਜਾਂਦੀ ਹੈ। ਤੇ ਗ੍ਰਿਫਤਾਰੀ ਦੇ ਮੁਤਾਬਕ ਕੀ ਕੁਝ ਮੰਨਦਾ ਹੈ, ਕਿੱਥੇ ਕਿੱਥੇ ਸਰੂਪ ਗਏ, ਸੁਖਬੀਰ ਬਾਦਲ ਦਾ ਕੀ ਹੱਥ ਸੀ, ਜਾਂ ਉਹ ਪੈਸੇ ਜਿੰਨੇ ਘਪਲਾ ਕੀਤਾ ਸੀਗਾ, ਕਰੋੜਾਂ ਦੀਆਂ ਤਨਖਾਹਾਂ ਲੈਣ ਵਾਲੇ ਨੇ ਅਰਬਾਂ ਤੱਕ ਦਾ ਘਪਲਾ ਸ਼੍ਰੋਮਣੀ ਕਮੇਟੀ ਦੇ ਵਿੱਚ ਕੀਤਾ ਸੀ, ਚਾਹੇ ਉਹਨੂੰ ਸਸਪੈਂਡ ਕਰਕੇ ਉਹਨਾਂ ਪਰ ਇਹਨਾਂ ਕੀਤਾ ਸੀ, ਪਰ ਉਹਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਇੱਥੋਂ ਤੱਕ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਉਹਦੇ ਉੱਤੇ ਮੋਹਰ ਲਾ ਦਿੱਤੀ ਕਿ ਭਾਈ ਇਹ ਕਾਰਵਾਈ ਪਹਿਲਾਂ ਹੀ ਹੋ ਜਾਣੀ ਸੀਗੀ ਜਦੋਂ ਮੈਂ ਜਥੇਦਾਰ ਹੁੰਦਾ ਸੀ, ਪਰ ਤਾਂ ਨਹੀਂ ਹੋਈ ਕਿ ਸਤਿੰਦਰ ਸਿੰਘ ਕੋਹਲੀ ਦਾ ਹੱਥ ਆਉਂਦਾ ਸੀ। ਸਤਿੰਦਰ ਸਿੰਘ ਕੋਹਲੀ ਉਹ ਸ਼ਖਸ ਹੈ ਜਿਹੜਾ ਸੁਖਬੀਰ ਬਾਦਲ ਦਾ ਵੀ ਸੀ ਹੈ ਤੇ ਸ਼੍ਰੋਮਣੀ ਕਮੇਟੀ ਦਾ ਵੀ। ਇਹਦੇ ਤੇ ਗੱਲਬਾਤ ਕਰਾਂਗੇ ਕਿ ਕੀ ਕੁਝ ਮੰਨਿਆ ਤੇ ਕੀ ਕੁਝ ਖੁਲਾਸੇ ਹੋਏ। ਸਾਡੇ ਨਾਲ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਮੈਂ ਸ਼ੁਰੂਆਤੀ ਦੌਰ 'ਚ ਦੱਸ ਦਿੱਤਾ ਹੈ ਕਿ ਤਿੰਨ ਸੌ ਸਤਾਈ ਸਰੂਪਾਂ ਨੂੰ ਲੈ ਕੇ ਕਾਫੀ ਲੰਮਾ ਵਿਵਾਦ ਚੱਲਿਆ, ਬੜੇ ਸੰਘਰਸ਼ ਹੋਏ। ਸ਼ਾਇਦ ਤੁਸੀਂ ਵੀ ਕਿਤੇ ਕਈ ਗੱਲ ਕਹੀ ਹੋਵੇ ਵੀ ਤਿੰਨ ਸੌ ਅਠਾਈ ਸਰੂਪਾਂ ਤੇ ਕਿਉਂ ਨਹੀਂ ਕਾਰਵਾਈ ਕਰਦੇ, ਬੜੇ ਲੋਕਾਂ ਨੇ ਗੱਲ ਕੀਤੀ। ਹਰ ਵਾਰ ਉਹ ਪੱਖ ਬਚਾਉਣ ਦੀ ਕੋਸ਼ਿਸ਼ ਕਰਦੇ ਗਏ, ਆਖਰ ਆਖਰ ਤੇ ਗੱਲ ਇਹ ਨਿਕਲੀ ਕਿ ਚੋਰ ਘਰ ਚੋਂ ਹੀ ਨਿਕਲ ਆਇਆ ਕਿ ਉੱਥੋਂ ਦੀ ਸ਼੍ਰੋਮਣੀ ਕਮੇਟੀ ਦਾ ਹੀ ਬੰਦਾ ਸੀਗਾ ਤੇ ਉਹ ਤਿੰਨ ਸੌ ਅਠਾਈ ਸਰੂਪਾਂ ਨੂੰ ਖੁਰਦ-ਬੁਰਦ ਕਰ ਗਿਆ।
ਪਹਿਲੀ ਗੱਲ ਤਾਂ ਜਗਮੀਤ ਸਿੰਘ, ਇੱਕ ਸਿਸਟਮ ਨਵਾਂ ਬਣਿਆ ਪੰਜਾਬ ਦੇ ਅੰਦਰ।
ਹੂੰ
ਕੋਈ ਗੱਲ ਕਰੇ ਨਾ ਤੇ ਉਹ ਕਹਿੰਦੇ ਨੇ ਨਹੀਂ ਤੂੰ ਤਾਂ ਸਿੱਖ ਹੀ ਨਹੀਂ ਯਾਰ, ਤੂੰ ਗੱਲ ਹੀ ਨਹੀਂ ਕਰ ਸਕਦਾ। ਉਹ ਕਹਿੰਦੇ ਨੇ ਅਸੀਂ ਸਿੱਖ ਹੋਈਏ, ਅਸੀਂ ਇਹਦੀ ਬੇਅਦਬੀ ਕਰੀਏ। ਉਹ ਆਂਦਾ ਅਸੀਂ ਸਿੱਖ ਹੋਈਏ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਧੀਨ ਦੇ ਵਿੱਚ ਬੈਠੇ ਹੋਈਏ, ਅਸੀਂ ਸਿੱਖ ਹੋਈਏ ਤਾਂ ਅਸੀਂ ਬਹਿਬਲ ਕਲਾਂ ਬਹਿਬਲ ਕਲਾਂ ਤੋਂ ਲੈ ਕੇ ਤੇ ਕੋਟਕਪੂਰੇ ਗੋਲੀ ਚਲਾਈਏ। ਤੁਹਾਨੂੰ ਕੀ ਅਧਿਕਾਰ ਹੈ ਦੂਜਿਆਂ ਨੂੰ, ਜਿਹੜੇ ਦੂਜੇ ਕਹਿੰਦੇ ਤੁਸੀਂ ਦੂਜੇ ਸਿੱਖ ਹੋ ਜਿਹੜੇ, ਤੁਹਾਨੂੰ ਕੀ ਅਧਿਕਾਰ ਹੈ ਤੁਸੀਂ ਸਾਡੀ ਗੱਲ ਚ ਆਵੋ? ਅਸੀਂ ਸਿੱਖ ਹਾਂ, ਅਸੀਂ ਉਸ ਪਰਿਵਾਰ ਦੀ ਮਦਦ ਕਰਨੀ ਚਾਹੁੰਦੇ ਹਾਂ ਜਿਹੜੇ ਪਰਿਵਾਰ ਨੇ ਧੱਜੀਆਂ ਉਡਾਤੀਆਂ, ਜਿਹੜਾ ਪਰਿਵਾਰ ਉੱਨੀ ਸੌ ਛਿਆਸੀ ਨਕੋਦਰ ਕਾਂਡ ਤੋਂ ਲੈ ਕੇ ਵਾਇਆ ਕੇਪੀਐਸ ਗਿੱਲ, ਸੁਮੇਧ ਸਿੰਘ ਸੈਣੀ, ਪੰਜਾਬ ਦੇ ਸਿੱਖ ਮਾਰੇ ਉਹਨਾਂ ਨੇ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਕਤਲ ਕੀਤਾ ਗਿਆ ਉੱਨੀ ਸੌ ਤਰਾਨਵੇਂ ਇੱਕ ਜਨਵਰੀ ਨੂੰ। ਉਹ ਸਿੱਖ ਉੱਥੇ ਬੋਲ ਸਕਦਾ ਹੈ, ਉਹ ਸਿੱਖ ਉੱਥੇ ਖਲੋ ਸਕਦਾ ਹੈ, ਪਰ ਜਿਹੜਾ ਦੂਜਾ ਬਾਹਰਲਾ ਸਾਡੇ ਵਰਗਾ ਹੈ, ਤੁਸੀਂ ਨਹੀਂ ਬੋਲਣਾ, ਨਾ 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 ਨਾ। ਸਿੱਖ ਜੁਰਮ ਕਰਾ ਸਕਦਾ ਹੈ, ਸਿੱਖ ਜ਼ੁਲਮ ਦੀ ਸਪੋਰਟ ਕਰ ਸਕਦਾ। ਉਹ ਕਹਿੰਦਾ ਜੇ ਤੂੰ ਸਿੱਖ ਨਹੀਂ ਤਾਂ ਤੂੰ ਤਾਂ ਪੰਜਾਬ ਦੀ ਗੱਲ ਹੀ ਨਹੀਂ ਕਰ ਸਕਦਾ। ਪਰ ਜਦੋਂ ਤਸ਼ੱਦਦ ਹੁੰਦਾ ਹੈ, ਉਦੋਂ ਸਾਡੇ ਵਰਗੇ ਲੋਕ ਵੀ ਤੁਹਾਡੇ ਨਾਲ ਖਲੋਤੇ ਨੇ, ਸਾਡੇ ਵਰਗੇ ਬੜੇ ਵਕੀਲ ਨੇ ਜਿਹੜੇ ਤੁਹਾਡੇ ਨਾਲ ਤੁਰੇ ਨੇ। ਪਰ ਜਦੋਂ ਗੱਲ ਕਰੀਦੀ ਹੈ, ਉਦੋਂ ਇਹਨਾਂ ਦੇ ਵੱਡੇ ਵਡੇਰੇ ਜਾਂ ਇਹਨਾਂ ਦੇ ਜਥੇਦਾਰ ਬੋਲਦੇ ਨੇ, ਨਹੀਂ ਤੂੰ ਨਹੀਂ ਬੋਲਣਾ ਯਾਰ। ਕਿਉਂ ਨਹੀਂ ਬੋਲਣਾ? ਕਿਤੇ ਨਨਕਾਣਾ ਸਾਹਿਬ ਦਾ ਸਾਕਾ ਪੜ੍ਹਿਆ, ਉਹ ਚ ਕਿੰਨੇ ਵਕੀਲ ਸੀ? ਜੈਤੋ ਦਾ ਮੋਰਚਾ ਪੜ੍ਹਿਆ, ਉਹ ਚ ਕਿੰਨੇ ਵਕੀਲ ਸੀ? ਉਹ ਹਾਂ ਦਾ ਨਾਰਾ ਵੱਜਿਆ ਹੈ। ਅੰਗਰੇਜ਼ਾਂ ਦੇ ਜਿੰਨਾ ਜ਼ੁਲਮ ਹੋਇਆ ਹੈ ਗੁਰੂ ਕੇ ਬਾਗ ਦਾ, ਉਦੋਂ ਵੀ ਵਕੀਲ ਵਿੱਚ ਹੈਗੇ ਸੀ, ਬੋਲਦੇ ਸੀ। ਪਰ ਅੱਜ ਸਿਸਟਮ ਹੈ ਜਿਹੜਾ ਡਰਾਇਆ ਜਾ ਰਿਹਾ ਹੈ। ਉਹ ਕਹਿੰਦੇ ਨੇ ਤੁਸੀਂ ਗੱਲ ਨਾ ਕਰੋ, ਗੱਲ ਕੱਲਾ ਜਿਹੜਾ ਉਹ ਗੁਰਸਿੱਖ ਆਦਮੀ ਕਰੇਗਾ, ਦੂਜਾ ਗੱਲ ਹੀ ਨਹੀਂ ਕਰੇਗਾ। ਤੇ ਗੁਰਸਿੱਖਾਂ ਨੇ ਮੈਕਸੀਮਮ ਜਿਹੜਾ ਪੰਜਾਬ ਦੇ ਅੰਦਰ, ਸਾਰੇ ਗੁਰਸਿੱਖ ਨਹੀਂ ਪਰ ਜਿਹੜੇ ਜ਼ਿਆਦੇ ਆਪਣੇ ਆਪ ਨੂੰ ਕਹਾਉਂਦੇ ਨੇ, ਉਹਨਾਂ ਨੇ ਤਾਂ ਭੱਠਾ ਬਹਾਇਆ। ਮੈਂ ਸਰ ਜੀ ਦੋ ਸਾਲ ਲਗਾਤਾਰ ਬਹਿਬਲ ਕਲਾਂ ਮੋਰਚੇ 'ਚ ਜਾਂਦਾ ਰਿਹਾ, ਡੇਲੀ ਵਾਲਾ ਕੰਮ ਸੀ। ਉਹ ਸੁਖਰਾਜ ਹਰੀ ਬੈਠੇ ਦੀ ਦੋ ਸਾਲ ਦੇ ਵਿੱਚ ਇਹ ਮੈਨੂੰ ਦਿਖਾ ਦਿਓ ਸ਼੍ਰੋਮਣੀ ਕਮੇਟੀ, ਤੁਹਾਡੇ ਜਥੇਦਾਰ ਕਿੰਨੇ ਉੱਥੇ ਬਹਿਬਲ ਕਲਾਂ ਚ ਆਏ ਸੀ? ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮਜ਼ਾਕ ਬਣਾਇਆ ਗਿਆ ਪੰਜਾਬ ਦੇ ਅੰਦਰ, ਤਾਂ ਕਿੰਨੀ ਸ਼੍ਰੋਮਣੀ ਕਮੇਟੀ ਤੇ ਕਿੰਨੇ ਜਥੇਦਾਰ ਆ ਬਠਿੰਡੇ ਕੇਸ ਚੱਲਦਾ ਸੀ ਨਾਲ ਆਉਂਦੇ ਹੁੰਦੇ ਸੀ। ਮੇਰੀ ਗੱਲ ਤਾਂ ਸੁਣੋ, ਮੈਂ ਉੱਥੇ ਹੀ ਲੈ ਕੇ ਆਉਂਗਾ।
ਹਾਂਜੀ।
ਭਗਤੇ ਪੰਜ ਪਰਚੇ ਕੱਟੇ ਗਏ ਪ੍ਰੇਮੀਆਂ ਤੇ, ਕਿੰਨੇ ਕੋਈ ਸ਼੍ਰੋਮਣੀ ਕਮੇਟੀ ਦੇ ਕਿੰਨੇ ਕੋਈ ਜਥੇਦਾਰ ਉਸ ਕੇਸ ਦੇ ਵਿੱਚ ਹਾਜ਼ਰੀ ਲਵਾਉਂਦੇ ਸੀ ਆ ਕੇ? ਉਹ ਕੱਲਾ ਭਗਤਾ ਪਿੰਡ ਹੀ ਸੀ, ਜਿਹੜੇ ਸਿੱਖ ਸੀ ਉੱਥੇ ਤੁਰੇ ਫਿਰਦੇ ਸੀ, ਉਹ ਸਾਡੇ ਵਰਗੇ ਸੀ, ਗੁਰਸਿੱਖ ਵੀ ਸੀ। ਲੜਿਆ ਤਾਂ ਪੰਜਾਬ ਸਾਡੇ ਵਰਗੇ ਲੋਕਾਂ ਨੇ ਹੈ, ਖਲੋਤੇ ਤਾਂ ਸਾਡੇ ਵਰਗੇ ਲੋਕ ਨੇ, ਤੇ ਤੁਸੀਂ ਮਿੰਟ 'ਚ ਕਹਿ ਦਿੰਦੇ ਜੇ ਪਾਸੇ ਹੋ ਜਾ ਯਾਰ, ਤੂੰ ਨਹੀਂ ਬੋਲਣਾ। ਸੋ ਤਿੰਨ ਸੌ ਅਠਾਈ ਸਰੂਪਾਂ 'ਚ ਵੀ ਅਸੀਂ ਜਾਂਦੇ ਰਹੇ ਆ। ਤਿੰਨ ਸੌ ਅਠਾਈ ਸਰੂਪ ਜਗਮੀਤ ਸਿੰਘ ਜਿਸ ਦਿਨ ਸੰਗਤ ਕੁੱਟੀ ਸੀ ਨਾ, ਉਸ ਦਿਨ ਅਸੀਂ, ਮੈਂ ਤੇ ਸੁਖਪਾਲ ਸਿੰਘ ਪਾਲਾ ਰਾਮਾ ਮੰਡੀ ਤੋਂ ਮੇਰੇ ਨਾਲ ਹੈ, ਤਾਂ ਅਸੀਂ ਦੋਨੇ ਲੰਗਰ ਵੱਲੋਂ ਤੁਰੇ ਆਉਣੇ। ਇਹਨਾਂ ਨੇ ਉਹ ਤਸ਼ੱਦਦ ਕੀਤਾ ਸੀ। ਉਦੋਂ ਤੁਸੀਂ ਗੁਰਮਰਿਆਦਾ ਵੇਖੀ? ਜੇ ਤੁਸੀਂ ਗੁਰਮਰਿਆਦਾ ਉੱਥੇ ਰੱਖੀ ਸੀ, ਫਿਰ ਤਾਂ ਗੁਰਮਰਿਆਦਾ ਦੀ ਗੱਲ ਕਰੋਗੇ ਤੁਸੀਂ।
ਹੂੰ
ਤੁਸੀਂ ਤਾਂ ਬਾਹਾਂ ਤੋੜੀਆਂ ਨੇ ਲੋਕਾਂ ਦੀਆਂ, ਮੇਰੇ ਸਾਹਮਣੇ ਲੋਕਾਂ ਦੀਆਂ ਪੱਗਾਂ ਲੱਥੀਆਂ, ਵਾਲ ਖਿਲਰੇ ਹੋਏ ਸੀ, ਉਦੋਂ ਤੁਹਾਨੂੰ ਸਿੱਖੀ ਕਿਉਂ ਨਹੀਂ ਚੇਤੇ ਆਈ ਯਾਰ?
ਮਹਾਰਾਜ, ਬਹੁਤ ਸੰਗਤ ਖੜੀ ਸੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਸਾਹਮਣੇ। ਮੈਂ ਤੇ ਮੇਰਾ ਮੁੰਸ਼ੀ ਸੁਖਪਾਲ ਸਿੰਘ ਪਾਲਾ, ਸਾਡਾ ਪਾਠ ਰੱਖਿਆ ਸੀ, ਅਸੀਂ ਤੁਰੇ ਜਾਂਦੇ ਸੀ ਉੱਥੇ। ਤਾਂ ਜਦੋਂ ਵੇਖਿਆ ਪੱਗਾਂ ਲੱਥੀਆਂ ਨੇ, ਵਾਲ ਖੁੱਲੇ ਹੋਏ ਨੇ, ਕਿਸੇ ਦੀ ਬਾਂਹ ਤੋੜੀ ਹੈ, ਕਿਸੇ ਦੀ ਲੱਤ ਤੋੜੀ ਹੋਈ ਹੈ, ਤੇ ਜੀ ਅਸੀਂ ਤਾਂ ਗੁਰਸਿੱਖ ਹਾਂ। ਉਹ ਕਹਿੰਦੇ ਨੇ ਅਸੀਂ ਤਾਂ ਗੁਰਸਿੱਖ ਹਾਂ ਜੀ, ਅਸੀਂ ਲੱਤਾਂ ਤੋੜ ਸਕਦੇ ਹਾਂ, ਅਸੀਂ ਬਾਹਾਂ ਤੋੜ ਸਕਦੇ ਹਾਂ, ਅਸੀਂ ਗੁਰਸਿੱਖ ਬੰਦਿਆਂ ਦੀਆਂ ਦਾੜੀਆਂ ਖਿੱਚ ਸਕਦੇ ਹਾਂ, ਸਾਡੇ ਕੋਲ ਤਾਂ ਰਾਈਟ ਹੈ। ਪਰ ਤੁਸੀਂ ਸਵਾਲ ਨਹੀਂ ਪੁੱਛਣਾ ਕਿਸੇ ਨੇ ਵੀ। ਇਹ ਤਾਂ ਸਾਡਾ ਮੌਜੂਦਾ ਕੰਮ ਚੱਲ ਰਿਹਾ। ਹੁਣ ਮੈਂ ਤੁਹਾਨੂੰ ਇੱਕ ਹੋਰ ਦੱਸਦਾ, ਅੱਜ ਕੱਲ੍ਹ ਇੱਕ ਬੜਾ ਸਿਸਟਮ ਚੱਲਿਆ ਹੋਇਆ ਜਿੰਨੇ ਵੀ ਜਥੇਦਾਰ ਸਾਹਿਬਾਨ ਨੇ ਕਿ ਭਾਈ ਏਕਾ ਕਰੋ, ਪੰਥ ਚ ਏਕਾ ਚਾਹੀਦਾ। ਠੀਕ ਹੈ, ਚਾਹੀਦਾ, ਬੜੀ ਵਧੀਆ ਗੱਲ ਹੈ, ਪਰ ਪੰਥ ਚ ਏਕਾ ਚਾਹੀਦਾ, ਸਾਰੇ ਬਾਦਲ ਪਿੰਡ ਚਲੇ ਜਾਓ। ਕਮਾਲ ਦੀ ਗੱਲ ਹੈ ਯਾਰ, ਜਿਹੜੇ ਪੰਜਾਬ ਦੇ ਦੋਸ਼ੀ, ਜਿਹੜੇ ਗੁਰੂ ਘਰ ਦੇ ਦੋਸ਼ੀ, ਜਿਨ੍ਹਾਂ ਨੇ ਸੈਂਕੜੇ ਮੁੰਡੇ ਮਾਰੇ, ਜਿਨ੍ਹਾਂ ਨੇ ਉਹਦਾ ਸਾਥ ਦਿੱਤਾ ਆ ਤੁਹਾਡੇ ਡੀਜੀਪੀ ਦਾ ਪੰਜਾਬ ਦਾ ਕੇਪੀਐਸ ਗਿੱਲ ਦਾ, ਜਿਹਨੇ ਸੁਮੇਧ ਸਿੰਘ ਸੈਣੀ ਦਾ ਸਾਥ ਦਿੱਤਾ, ਜਿਨ੍ਹਾਂ ਨੇ ਜਥੇਦਾਰ ਕਾਉਂਕੇ ਦਾ ਮਰਡਰ ਨੂੰ ਲੇਟ ਕੀਤਾ, ਉਹਨਾਂ ਬੰਦਿਆਂ ਦੀ ਇਨਵੋਲਵਮੈਂਟ ਵਿੱਚ ਹੈਗੀ ਹੈ, ਉਹਨਾਂ ਦੇ ਪਿੰਡ ਜਾ ਕੇ ਉਹਨਾਂ ਦੀ ਸਪੋਰਟ ਕਰੋ। ਹੁਣ ਤੁਸੀਂ ਮੈਨੂੰ ਦੱਸੋ ਗੁਰਸਿੱਖ ਕੌਣ ਹੈ? ਮੈਨੂੰ ਤਾਂ ਗੁਰਸਿੱਖ ਦੀ ਡੈਫੀਨੇਸ਼ਨ ਹੀ ਸਮਝ ਨਹੀਂ ਆਈ। ਫਿਰ ਕਹਿੰਦੇ ਨੇ ਜੀ ਸਜ਼ਾ ਜਿਹੜੀ ਹੈ ਉਹ ਬਾਹਰੋਂ ਪਰਚਾ ਨਹੀਂ ਦਰਜ ਹੋਣਾ ਚਾਹੀਦਾ। ਕਿਉਂ? ਕਿਉਂ ਨਹੀਂ ਦਰਜ ਹੋਣਾ ਚਾਹੀਦਾ? ਕਿਸ ਕਰਕੇ ਨਹੀਂ ਹੋਣਾ ਚਾਹੀਦਾ? ਤੁਹਾਡੇ ਸੱਟ ਵੱਜੇ ਤੇ ਤੁਸੀਂ ਆਪਦੀ ਮਰਜ਼ੀ ਨਾਲ ਤਿੰਨ ਸੌ ਸੱਤ ਦੇ ਪਰਚੇ ਦਰਜ ਕਰਾਓ। ਕੀ ਤੁਹਾਡੇ ਕੋਲ ਕੋਈ ਪੁਲਿਸ ਇਨਵੈਸਟੀਗੇਸ਼ਨ ਦੀ ਟੀਮ ਹੈਗੀ ਹੈ? ਕੀ ਤੁਸੀਂ ਕੱਲ ਨੂੰ ਬੰਦੇ ਅਰੈਸਟ ਕਰ ਸਕਦੇ ਹੋ? ਤੁਸੀਂ ਕਿਹੜੀ ਇਨਵੈਸਟੀਗੇਸ਼ਨ ਟੀਮ ਹੈ ਜਿਹਦੇ ਨਾਲ ਤੁਸੀਂ ਕਿਸੇ ਨੂੰ ਦੋਸ਼ੀ ਡਿਕਲੇਅਰ ਕਰੋਗੇ? ਤੇ ਫਿਰ ਜੇ ਗੁਰੂ ਗੁਰ ਮਰਯਾਦਾ ਦੀ ਸਜ਼ਾ ਦੇਣੀ ਚਾਹੁੰਦੇ ਨੇ ਤੇ ਉਹ ਵੀ ਬੜੀ ਵਧੀਆ, ਜਿਵੇਂ ਇਹ ਕਹਿ ਰਹੇ ਨੇ ਸ਼੍ਰੋਮਣੀ ਕਮੇਟੀ, ਬਹੁਤ ਵਧੀਆ ਸਜ਼ਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸੌ ਮਸੰਦ ਸਾੜਿਆ ਸੀ। ਜੇ ਤੁਹਾਡੇ ਵਿੱਚੋਂ ਜਿਨ੍ਹਾਂ ਨੇ ਪੈਸਾ ਛਕਿਆ ਹੈ, ਜਿਹੜੇ ਦੋਸ਼ੀ ਨੇ ਕੜਾਹਿਆ ਰੱਖ ਲਓ ਤੇਲ ਦਾ ਤੇ ਵਿੱਚ ਸੁੱਟ ਦਿਓ, ਫਿਰ ਤਾਂ ਸਾਨੂੰ ਮਨਜ਼ੂਰ ਹੈ ਕਿ ਠੀਕ ਹੈ ਜੀ, ਗੁਰਮਰਯਾਦਾ ਤਹਿਤ ਤੁਸੀਂ ਸਜ਼ਾ ਦੇ ਰਹੇ ਹੋ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਵੀ ਨਹੀਂ ਮੰਨਣੀ ਤੇ ਤੁਸੀਂ ਕਹਿੰਦੇ ਪਰਚਾ ਦਰਜ ਵੀ ਨਹੀਂ ਹੋਣਾ ਚਾਹੀਦਾ। ਇਸ ਦਾ ਮਤਲਬ ਤਾਂ ਹੋ ਗਿਆ ਨਰੈਣੂ ਮਹੰਤ ਵਾਲੀ ਗੱਲ ਹੋ ਗਈ ਸਾਰੀ। ਇਤਿਹਾਸ ਪੜ੍ਹ ਕੇ ਦੇਖੋ, ਤਰਨ ਤਾਰਨ ਤੋਂ ਲੈ ਕੇ ਪੰਜਾ ਸਾਹਿਬ ਤੇ ਨਨਕਾਣਾ ਸਾਹਿਬ ਤੱਕ ਇਹੀ ਹਾਲ ਸੀ। ਉਹ ਕਿਸੇ ਨੂੰ ਬੋਲਣ ਨਹੀਂ ਸੀ ਦਿੰਦਾ, ਕਿਸੇ ਦੀ ਦੇਗ ਨਹੀਂ ਸੀ ਚੜਨ ਦਿੰਦਾ। ਸਿੱਖ ਹਿਸਾਬ ਪੁੱਛਣ ਗਏ ਸੀ, ਸਿੱਖਾਂ ਨੂੰ ਗੋਲੀਆਂ ਮਾਰਤੀਆਂ ਸੀ ਉਹਨਾਂ ਨੇ। ਕਿਸੇ ਜੁਰਤ ਨਹੀਂ ਸੀ ਅੰਗਰੇਜ਼ ਦੀ ਅੰਦਰ ਵੜ ਜੇ।
ਸਾਰਾ ਸਿਸਟਮ ਉਹਨੇ ਕੈਪਚਰ ਕਰ ਲਿਆ ਸੀ। ਸੇਮ ਸਥਿਤੀ ਤੇ ਅਸੀਂ ਖਲੋ ਗਏ ਆ।
ਅੱਜ ਵੀ ਉਹੀ ਹਾਲਾਤ ਬਣਦੇ ਨਜ਼ਰ ਆ ਰਹੇ ਜਿਹੜੇ ਤੁਸੀਂ ਉਦਾਹਰਨ ਦੇ
ਬਿਲਕੁਲ, ਬੜੀ ਹੈਰਾਨੀ ਵਾਲੀ ਗੱਲ ਹੈ, ਜਦੋਂ ਸਾਡੇ ਉੱਥੇ ਮੇਨ ਸਾਡੀ ਜਿਹੜੀ ਧੁਰਾ ਸਾਡੀ ਸਿੱਖਾਂ ਦੀ ਸੰਸਥਾ ਦੀ, ਉਹ ਕਹਿ ਰਹੇ ਨੇ ਕਿ ਨਹੀਂ, ਪੰਥਕ ਏਕਤਾ ਚਾਹੀਦੀ ਹੈ। ਤਾਂ ਪੰਥਕ ਏਕਤਾ ਕਿਹਨਾਂ ਨਾਲ ਚਾਹੀਦੀ? ਸੁਖਬੀਰ ਬਾਦਲ ਨਾਲ ਚਾਹੀਦੀ ਹੈ। ਕਮਾਲ ਦੀ ਗੱਲ ਹੈ ਯਾਰ, ਇਹਨੂੰ ਪੰਥਕ ਏਕਤਾ ਕਹੋਗੇ? ਮੈਂ ਤਾਂ ਬੜਾ ਹੈਰਾਨ ਆ ਜੀ, ਸ਼ਕਲ ਉਹਨਾਂ ਦੀ ਸਾਰਿਆਂ ਦੀ ਬੜੀ ਸੋਹਣੀ ਹੈ, ਤੇ ਫਿਰ ਸ਼ਕਲ ਫਿਰ ਤਿੰਨ ਸੌ ਦੋ ਦਾ ਪਰਚਾ ਦਰਜ ਵੀ ਹੈਗਾ। ਇੱਕ ਵੀ ਮੈਨੂੰ ਜਥੇਦਾਰ ਸਾਹਿਬ ਦਿਖਾ ਦਿਓ ਜਿਹੜਾ ਬਹਿਬਲ ਕਲਾਂ ਬਰਗਾੜੀ ਤੋਂ ਲੈ ਕੇ ਵਾਇਆ ਭਗਤਾ ਉਹ ਸੌਦੇ ਸਾਧ ਨੂੰ ਮਾਫੀ ਦੇਣ ਤੱਕਰ, ਉਹ ਨਕੋਦਰ ਵਾਲੇ ਕਾਂਡ ਦੇ ਵਿੱਚ ਇਹਨਾਂ ਦੇ ਖਿਲਾਫ ਕਿੱਥੇ ਖਲੋਤਾ ਆ ਕੇ ਮੈਨੂੰ ਦੱਸ ਦਿਓ।
ਪਰ ਉਹਨਾਂ ਦੇ ਵਿੱਚੋਂ ਜਥੇਦਾਰ ਰਹਿ ਚੁੱਕੇ ਗਿਆਨੀ ਹਰਪ੍ਰੀਤ ਸਿੰਘ ਇਹ ਗੱਲ ਕਹਿੰਦੇ ਨੇ ਕਿ ਭਾਈ ਕਾਰਵਾਈ ਪਹਿਲਾਂ ਹੀ ਹੋ ਜਾਣੀ ਸੀਗੀ, ਪਰ ਇਹ ਤਾਂ ਕਰਕੇ ਲੇਟ ਹੋਈ ਕਿ ਉਹਦੇ ਵਿੱਚ ਕੋਹਲੀ ਦਾ ਨਾਮ ਆਉਂਦਾ ਸੀਗਾ, ਉਹ ਬਾਦਲਾਂ ਦਾ ਨਜ਼ਦੀਕੀ ਸੀਗਾ।
ਬਿਲਕੁਲ, ਸੀਏ ਉਹਦਾ ਵੀ ਤੇ ਸੀਏ ਗੁਰੂ ਘਰ ਦਾ ਵੀ। ਮਹਾਰਾਜ ਜੀ, ਹਰਿਮੰਦਰ ਸਾਹਿਬ ਦੇ ਵਿੱਚ ਨਾ ਤੁਸੀਂ ਦੇਖੋ, ਲੋਕ ਆਪਦੇ ਤਨੋਂ ਮਨੋਂ ਸੇਵਾ ਕਰਦੇ ਨੇ। ਕਾਹਦੇ ਸਿੱਖ ਹੋ ਤੁਸੀਂ ਯਾਰ? ਉੱਥੇ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਸੰਸਕਾਰ ਕਰਨ ਦੇ ਵਿੱਚ ਟੋਡਰ ਮੱਲ ਨੇ ਮੋਹਰਾਂ ਲਿਆ ਕੇ ਸਾਰਾ ਕਿੰਨੇ ਅਰਬਾਂ ਖਰਬਾਂ ਦੀ ਜਗ੍ਹਾ ਹੈ ਜਿੱਥੇ ਸੰਸਕਾਰ ਕੀਤਾ ਸਾਹਿਬਜ਼ਾਦਿਆਂ ਦਾ। ਤੁਸੀਂ ਤਾਂ ਗੁਰਸਿੱਖ ਜੇ ਦਸ ਦਸ ਕਰੋੜ ਰੁਪਈਆ ਦਿੱਤੀ ਜਾਂਦੇ, ਕਾਹਦੀ ਤੁਹਾਡੀ ਸਿੱਖੀ ਸੇਵਕੀ ਹੈ ਯਾਰ, ਮੈਨੂੰ ਦੱਸ ਦਿਓ। ਪੈਸੇ ਦਿੰਦੇ ਜੇ ਮੇਰੀ ਗੱਲ ਫੋਲੋ ਕਰ ਗਏ ਨਾ ਤੁਸੀਂ। ਰਾਜੇ ਮਹਾਰਾਜੇ ਆ ਕੇ ਉੱਥੇ ਸੇਵਾ ਕਰਦੇ ਰਹੇ ਨੇ। ਕਹਿੰਦੇ ਕਹਾਉਂਦੇ ਬਾਦਸ਼ਾਹ ਆ ਕੇ ਲੱਕ ਨਾਲ ਨੱਕ ਨਾਲ ਲਕੀਰਾਂ ਕੱਢਦੇ ਹੁੰਦੇ ਸੀ ਤੇ ਸੇਵਾ ਕਰਦੇ ਸੀ ਉੱਥੇ ਆਪਦੀ ਤਨੋਂ ਮਨੋਂ। ਤੇ ਇਹਨਾਂ ਦੇ ਰਾਜ ਦੇ ਅੰਦਰ ਦਸ ਦਸ ਕਰੋੜ ਰੁਪਈਆ, ਉਹ ਵੀ ਤੁਹਾਡੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਉਹੀ ਬੰਦਾ ਹੋਵੇ, ਤੇ ਕਾਹਦੀ ਸੇਵਾ ਕਾਹਦੀ ਹੈ ਤੁਹਾਡੀ? ਮੈਨੂੰ ਸਮਝ ਹੀ ਨਹੀਂ ਆਈ ਕਰਾਈ ਇਹਨਾਂ ਦੀ। ਉਹ ਟੋਡਰਮਲ ਖੱਤਰੀ ਹੈ ਜਿਹਨੇ ਸਾਰਾ ਘਰ ਘਾਟ ਵੇਚ ਕੇ ਸੇਵਾ ਨਿਭਾਈ। ਦੂਜੇ ਬੰਨੇ ਬਾਬਾ ਮੋਤੀ ਲਾਲ ਮਹਿਰਾ ਜਿਹਨੇ ਸੇਵਾ ਨਿਭਾਈ, ਪਰਿਵਾਰ ਹੀ ਖਤਮ ਕਰਾ ਲਿਆ। ਇੱਕ ਤਾਂ ਉਹ ਸੇਵਾ ਹੈ, ਇੱਕ ਦਸ ਕਰੋੜ ਦੀ ਸੇਵਾ ਹੈ। ਹੁਣ ਇਹਨਾਂ ਨੂੰ ਸੇਵਾ ਕਿਹਨੂੰ ਕਹੋਗੇ? ਤੇ ਇਹਨਾਂ ਜੋ ਗੁਰਸਿੱਖ ਦੀ ਡੈਫੀਨੇਸ਼ਨ ਕਿਹੜੀ, ਮੈਨੂੰ ਤੇ ਦੱਸ ਦਿਓ ਤੁਸੀਂ। ਕਮਾਲ ਦੀ ਗੱਲ ਆ ਯਾਰ, ਹਰਿਮੰਦਰ ਸਾਹਿਬ ਚੋਂ ਦਸ ਕਰੋੜ ਰੁਪਈਆ ਜਾ ਰਿਹਾ ਯਾਰ। ਠੀਕ ਹੈ, ਤੁਸੀਂ ਉਸ ਜਿਹੜਾ ਚਿਹਰਾ ਜਿਹਨੂੰ ਦਸ ਕਰੋੜ ਦਿੰਦੇ ਹੋ, ਕੀ ਉਹ ਗੁਰਸਿੱਖ ਦੀ ਡੈਫੀਨੇਸ਼ਨ ਚ ਆਉਂਦਾ ਬੰਦਾ? ਕੀ ਇਕੱਲੀ ਦਾੜ੍ਹੀ ਵੇਖੀ ਜੇ ਉਹਦੀ, ਸਿਰ ਤੇ ਪੱਗ ਵੇਖੀ ਜੇ? ਦਸ ਕਰੋੜ ਸਾਲ ਦਾ ਰੁਪਈਆ ਉਹ ਜਾ ਰਿਹਾ ਯਾਰ, ਹੱਦ ਲੰਘ ਗਈ। ਜਿਵੇਂ ਫਾਲਤੂ ਪੈਸਾ ਪਿਆ ਹੁੰਦਾ ਗੁਰੂ ਘਰ ਦਾ ਲੁਟਾਈ ਜਾਂਦੇ। ਇਹੀ ਤਾਂ ਪਹਿਲਾਂ ਮਹੰਤਾਂ ਨੇ ਕੀਤਾ, ਉਹੀ ਤੁਸੀਂ ਕੀਤਾ ਯਾਰ। ਫਿਰ ਇਹਨੂੰ ਸੇਵਾ ਨਹੀਂ ਤੁਸੀਂ ਕਹਿ ਸਕਦੇ। ਫਿਰ ਮੈਂ ਤਾਂ ਤਾਂ ਕਿਹਾ ਮੈਨੂੰ ਡੈਫੀਨੇਸ਼ਨ ਦੱਸ ਦਿਓ ਕਿ ਤੁਹਾਡੇ ਵਾਲੇ ਗੁਰਸਿੱਖ ਨੇ ਜਾਂ ਉਹ ਗੁਰਸਿੱਖ ਨੇ ਜਿਨ੍ਹਾਂ ਨੇ ਸਾਰਾ ਕੁਝ ਘਰ ਹੀ ਲੁਟਾ ਕੇ ਗੁਰੂ ਘਰ ਦੀ ਸੇਵਾ ਕੀਤੀ। ਇੱਕ ਡੈਫੀਨੇਸ਼ਨ ਤਾਂ ਦੱਸੋ ਨਾ ਕੱਲੀ। ਮੈਂ ਉਹੀ ਤਾਂ ਕਹੀ ਜਾਣਾ, ਕੰਪੇਅਰ ਕਰੋ ਇਹਨਾਂ ਦੀਆਂ ਸ਼ਕਲਾਂ ਦੀ।
ਫਿਰ ਤੁਸੀਂ ਕਹਿੰਦੇ ਹੋ ਸਰਦਾਰ ਕੋਹਲੀ ਸਾਹਿਬ ਨੇ, ਉਹ ਦਸ ਕਰੋੜ ਰੁਪਈਆ ਲੈ ਰਿਹਾ ਗੁਰੂ ਘਰੋਂ। ਉਹੀ ਤੁਹਾਡੇ ਮੁੱਖ ਮੰਤਰੀ ਜਿਹੜਾ ਤੁਹਾਡੇ ਨਾਲ ਉਹਦਾ ਦੋਸਤ ਹੈ, ਉਹੀ ਪੀਟੀਸੀ ਚੈਨਲ ਹੈ, ਸਾਰਾ ਕੈਪਚਰ ਕੀਤਾ ਹਰਿਮੰਦਰ ਸਾਹਿਬ ਤੁਸੀਂ ਲੋਕਾਂ ਨੇ। ਅਜੇ ਤੁਸੀਂ ਕਹਿੰਦੇ ਹੋ ਏਕਤਾ ਕਰ ਲਓ ਜੀ। ਮੈਂ ਇੱਕ ਗੱਲ ਹੋਰ ਸੁਣੀ ਹੈ ਕਿ ਕੁਝ ਬੰਦੇ ਕਹਿ ਰਹੇ ਨੇ ਕਿ ਜੀ ਸੁਖਬੀਰ ਬਾਦਲ ਪ੍ਰਧਾਨਗੀ ਛੱਡੇ, ਉਹ ਪੰਥ 'ਚ ਸ਼ਾਮਲ ਹੋ ਜੇ, ਤੇ ਫਿਰ ਤਾਂ ਲੋੜ ਹੀ ਨਹੀਂ। ਫਿਰ ਤਾਂ ਮਤਲਬ ਤਾਂ ਇਹ ਹੋ ਗਿਆ ਮੱਸਾ ਰੰਗੜ, ਵਜੀਦ ਖਾਨ, ਸੁਮੇਧ ਸਿੰਘ ਸੈਣੀ, ਕੇਪੀਐਸ ਗਿੱਲ ਇੱਕ ਬੱਸ 'ਚ ਬਹਿ ਬਹਾਲੋ ਤੇ ਡਰਾਈਵਰ ਬਦਲ ਲਓ। ਯਾਰ ਇਹ ਤਾਂ ਬੰਦੇ ਨੇੜੇ ਨਹੀਂ ਆਉਣੇ ਚਾਹੀਦੇ। ਤੁਹਾਡੀ ਸੋਚ ਕੀ ਕਹਿ ਰਹੀ ਹੈ ਯਾਰ? ਜੇ ਇਹੀ ਬੰਦੇ ਵਿੱਚ ਲਿਆਉਣੇ ਨੇ, ਬੱਸ 'ਚ ਬਹਾਉਣੇ ਨੇ, ਪ੍ਰਧਾਨਗੀ ਮੈਨੂੰ ਦੇ ਦਿਓ ਤੇ ਬੱਸ 'ਚ ਇਹਨਾਂ ਨੂੰ ਬਹਾ ਦਿਓ, ਤੇ ਫਿਰ ਤਾਂ ਲਾਹਨਤ ਆ ਤੁਹਾਡੀ ਇਹੋ ਜਿਹੀ ਸਿੱਖੀ ਦੇ ਯਾਰ। ਯਾਰ ਤੁਹਾਡੇ ਤੇ ਗੁਨਾਹ ਕਿੰਨੇ ਨੇ, ਤੁਹਾਡੇ ਤੇ ਐਲੀਗੇਸ਼ਨ ਕਿੰਨੇ ਨੇ, ਤੁਸੀਂ ਪੰਜਾਬ ਦੇ ਮੁੰਡੇ ਮਾਰੇ ਕਿੰਨੇ ਨੇ, ਮੈਨੂੰ ਦੱਸੋ ਜੀ।
ਹਾਂਜੀ।
ਜਿੰਨੇ ਵੀ ਬੰਦੇ ਰਹੇ ਨੇ ਪਿਛਲੇ ਪੰਦਰਾਂ ਸਾਲ ਦੇ ਅੰਦਰ, ਸਭ ਦੇ ਬੰਦੇ ਮਰੇ ਨੇ ਪਰਿਵਾਰ ਦੇ, ਜਾਂ ਕਿਸੇ ਨੂੰ ਕੁੱਟ ਪਈ ਹੈ।
ਹੂੰ ਪਰ ਪਰ ਇੱਥੇ ਆ ਕੇ ਉਹ ਕਹਿਣਗੇ ਕਿ ਖਾਰਾ ਸਾਹਿਬ, ਤੁਸੀਂ ਇੱਥੇ ਸਿੱਖਾਂ ਵਰਗਾ ਚਿਹਰਾ ਵੀ ਨਹੀਂ ਤੁਹਾਡਾ, ਤੁਸੀਂ ਪੰਥ 'ਚ ਏਕਤਾ ਨਹੀਂ ਹੋਣ ਦਿੰਦੇ ਵੀ ਤੁਸੀਂ ਧੱਗ ਲਾਈ ਤੁਰੇ ਆਉਂਦੇ। ਜੇ ਹੁੰਦੀ ਏਕਤਾ ਤੇ ਇਤਰਾਜ਼ ਕੀ ਹੈ ਇਸ ਗੱਲ 'ਚ ਕਿ ਜੇ ਉਹ ਪ੍ਰਧਾਨਗੀ ਤੋਂ ਲਹਿ ਕੇ ਸਾਈਡ ਤੇ ਹੁੰਦਾ ਤੇ ਕਿਸੇ ਨੇ ਤਾਂ ਕਰਨੀ ਉਹ ਪ੍ਰਧਾਨਗੀ।
ਸਰ ਮੇਰੀ ਗੱਲ ਤੁਸੀਂ ਵੀ ਨਹੀਂ ਸਮਝਦੇ ਪਏ। ਜੇ ਅਸੀਂ ਉਹਨੂੰ ਪ੍ਰਧਾਨ ਬਣਾਉਣਾ, ਸ਼ਕਲ ਬਣਾ ਕੇ ਪ੍ਰਧਾਨ ਬਣਾਉਣਾ, ਮੇਰੀ ਗੱਲ ਸੁਣ ਲਓ, ਫਿਰ ਇਤਿਹਾਸ ਦੇ ਅੰਦਰ ਮੱਸਾ ਰੰਗੜ ਤੇ ਵਜੀਦ ਖਾਨ ਵਿੱਚ ਪਾਉਣੇ ਪੈਣਗੇ। ਫਿਰ ਉਹਨਾਂ ਨਾਲ ਨਫ਼ਰਤ ਕਿਉਂ? ਫਿਰ ਇੰਦਰਾ ਗਾਂਧੀ ਨਾਲ ਨਫ਼ਰਤ ਕਿਉਂ? ਇਹਦੇ ਫਾਦਰ ਤੇ ਐਲੀਗੇਸ਼ਨ ਨੇ ਯਾਰ, ਇਹਨਾਂ ਤੇ ਐਲੀਗੇਸ਼ਨ ਨੇ, ਡੀਜੀਪੀ ਦੇ, ਸੁਮੇਧ ਸਿੰਘ ਸੈਣੀ ਦੇ, ਇੰਦਰਾ ਗਾਂਧੀ ਨੂੰ ਦੇਣਾ, ਕਮਲਨਾਥ ਦਾ ਉਹਨੂੰ ਸਰੋਪਾ ਦੇਣਾ, ਚੁਰਾਸੀ ਦੇ ਜਿਹੜੇ ਬੰਦੇ ਦੋਸ਼ੀ ਨੇ ਉਹਨਾਂ ਨਾਲ ਜੱਫੀਆਂ ਪਾਉਣੀਆਂ। ਯਾਰ ਇਹੀ ਤਾਂ ਬੰਦੇ ਨੇ ਤੁਹਾਨੂੰ ਮਾਰਨ ਵਾਲੇ। ਤੁਸੀਂ ਮੈਂ ਤਾਂ ਅੱਗੇ ਇਕੱਲੀ ਸ਼ਕਲ ਹੀ ਵੇਖੀ ਹੈ ਨਾ ਜੀ। ਫਿਰ ਬਦਲਾ ਕਿਹਨੇ ਲਿਆ? ਕੁੱਕੀ ਗਿੱਲ ਹਰਾਂ ਨੇ, ਭਾਈ ਦਲਜੀਤ ਸਿੰਘ ਬਿੱਟੂ ਹਰਾਂ ਨੇ। ਹੁਣ ਕੀ ਕਰੀਏ? ਹੁਣ ਕੁੱਕੀ ਗਿੱਲ ਨੂੰ ਕੀ ਕਵਾਂਗੇ ਤੇ ਇਹਨੇ ਬਾਦਲਾਂ ਦੇ ਪ੍ਰਧਾਨ ਨੂੰ ਕੀ ਕਵਾਂਗੇ? ਹੁਣ ਕੰਪੇਅਰ ਕਰੋ, ਕੌਮ ਲਈ ਕਿਹੜਾ ਅੱਗੇ ਗਿਆ? ਤੂੰ ਤੁਹਾਨੂੰ ਹੀ ਮੈਂ ਪੁੱਛ ਲੈਣਾ ਹੁਣ। ਹੁਣ ਲੁਧਿਆਣੇ ਤੋਂ ਕੁੱਕੀ ਗਿੱਲ ਆ, ਜਿਹੜਾ ਇੱਕ ਬੜੇ ਅਮੀਰ ਘਰ ਦਾ ਮੁੰਡਾ, ਜਿਹਦੀ ਹੁਣ ਉਮਰ ਟਪਾ ਦਿੱਤੀ ਗਈ, ਉਹ ਬਦਲਾ ਆਪਦੀ ਕੌਮ ਦਾ ਲੈਂਦਾ। ਇਹ ਪੁੱਤਰ ਪੈਦਾ ਹੋਇਆ, ਉਹਨੇ ਕੌਮ ਨੂੰ ਛਿੱਤਰ ਮਾਰੀ ਤੇ ਕੌਮ ਨੂੰ ਗੋਲੀ ਮਾਰੀ। ਹੁਣ ਤੁਸੀਂ ਦੱਸੋ, ਇੱਕ ਦਾ ਚਿਹਰਾ ਤਾਂ ਗੁਰਸਿੱਖੀ ਵਾਲਾ ਹੈ, ਦੂਜੇ ਦਾ ਚਿਹਰਾ ਜਿਹੜਾ ਉਹ ਦਾੜ੍ਹੀ ਕੱਟੀ ਹੋਈ ਹੈ। ਤੁਸੀਂ ਮੈਨੂੰ ਕੰਪੇਅਰ ਕਰਕੇ ਦੱਸੋ ਦੋਨਾਂ 'ਚ ਗੁਰਸਿੱਖ ਦੀ ਡੈਫੀਨੇਸ਼ਨ ਕੀ?
ਪਰ ਇੱਥੇ ਨਵਾਂ ਪ੍ਰਧਾਨ ਦੀ ਗੱਲ ਚੱਲ ਰਹੀ ਹੈ, ਇੱਥੇ ਸੁਖਬੀਰ ਦੀ ਪ੍ਰਧਾਨਗੀ ਦੀ ਤਾਂ ਗੱਲ ਹੀ ਨਹੀਂ ਰਹਿ ਜਾਣੀ। ਇੱਥੇ ਕੋਈ ਨਵਾਂ ਪ੍ਰਧਾਨ ਹੈ, ਕੋਈ ਵੀ ਸਿੱਖੀ ਸਰੂਪ ਵਾਲਾ ਹੋ ਸਕਦਾ। ਸਾਰੇ ਸਿੱਖੀ ਜਿਹੜੇ ਪ੍ਰਧਾਨ ਲੱਗਣਗੇ ਅਕਾਲੀ ਦਲ ਦੇ, ਇਹ ਤਾਂ ਨਹੀਂ ਮਾੜੇ ਤਾਂ ਨਹੀਂ ਹੋਣਗੇ।
ਪਰ ਪਰ ਮੇਰੀ ਗੱਲ ਸੁਣ ਲਓ, ਜਿਹੜਾ ਇਸ ਪਰਿਵਾਰ ਨੂੰ ਅਡਾਪਟ ਕਰਦਾ, ਜਿਹੜਾ ਡੀਜੀਪੀ ਕੇਪੀਐਸ ਗਿੱਲ ਨੂੰ ਅਡਾਪਟ ਕਰਦਾ, ਜਿਹੜਾ ਸੁਮੇਧ ਸਿੰਘ ਸੈਣੀ ਨੂੰ ਅਡਾਪਟ ਕਰਦਾ, ਤੁਸੀਂ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਨਹੀਂ ਕਹਿ ਸਕਦੇ।
ਜਿਹਨੇ ਸਿੱਖਾਂ ਦੇ ਪੁੱਤਰ ਮਾਰੇ ਯਾਰ, ਤੇਰਾ ਸਕਾ ਚਾਚਾ ਮਾਰਿਆ ਕੋਹ ਕੋਹ ਕੇ, ਦੱਸ ਮੈਨੂੰ, ਤੇ ਇਹਨਾਂ ਨੂੰ ਸਲੂਟ ਮਾਰੇਗਾ? ਤੁਹਾਡੇ ਪਰਿਵਾਰ ਨੂੰ ਤੇ ਫਾਦਰ ਨੂੰ ਕੁੱਟ-ਕੁੱਟ ਕੇ ਬੁਰਾ ਹਾਲ ਕਰਤਾ, ਤੂੰ ਕੀ ਕਹੇਗਾ ਕਿ ਸੁਮੇਧ ਸਿੰਘ ਸੈਣੀ ਤੇ ਡੀਜੀਪੀ ਇਹ ਬਹੁਤ ਵਧੀਆ ਕੇਪੀਐਸ ਗਿੱਲ? ਪਹਿਲਾਂ ਤਾਂ ਮੈਂ ਤੁਹਾਡੇ ਤੋਂ ਸ਼ੁਰੂ ਕਰ ਲੈਣਾ, ਤੇਰੇ ਚਾਚੇ ਨੂੰ ਕੋਹ ਕੋਹ ਕੇ ਮਾਰਿਆ, ਦੱਸ ਮੈਨੂੰ, ਤੂੰ ਉਹਨੂੰ ਬਾਦਲਾਂ ਨੂੰ ਮੰਨੇਗਾ?
ਬਾਦਲਾਂ ਦੇ ਮੰਨਣ ਦੀ ਤਾਂ ਗੱਲ ਹੀ ਨਹੀਂ ਕਰਾਂ ਸਾਹਿਬ, ਜੇ ਬਾਦਲ ਕੇ ਪਾਸੇ ਹੁੰਦੇ ਆ ਤੇ ਫਿਰ ਉੱਥੇ ਤਾਂ ਕੋਈ ਕਿਸੇ ਨੇ ਕਮਾਂਡ ਤਾਂ ਸਾਂਭਣੀ ਹੈ।
ਹਾਂ, ਜੇ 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 ਮੈਂ ਜਗਮੀਤ ਸਿੰਘ ਇੱਕੋ ਗੱਲ ਕਹਿ ਰਿਹਾ, ਜੇ ਬਾਦਲ ਕਿਆਂ ਨੂੰ ਵਿੱਚੋਂ ਕੱਢਿਆ ਜਾਂਦਾ, ਪਾਰਟੀ ਦੇ ਵਿੱਚ ਨਹੀਂ ਰੱਖਿਆ ਜਾਂਦਾ, ਤੇ ਫੇਰ ਤਾਂ ਕਵਾਂਗੇ ਪ੍ਰਧਾਨਗੀ ਬੈਟਰ ਹੈ, ਇੱਕ ਨਹੀਂ ਰੱਖਣਾ ਚਾਹੀਦਾ, ਉਹ ਬੰਦੇ ਕਾਬਲ ਹੀ ਨਹੀਂ ਯਾਰ।
ਇਹੀ ਤਾਂ ਗੱਲ ਮੈਂ, ਤੁਸੀਂ ਮੇਰੀ ਗੱਲ ਨਹੀਂ ਸਮਝ ਰਹੇ। ਅੱਛਾ, ਤੁਹਾਡਾ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਪਾਰਟੀ 'ਚ ਵੀ ਨਹੀਂ ਰੱਖਣਾ।
ਯਾਰ ਕਮਾਲ ਦੀ ਗੱਲ ਹੈ, ਸੌਦਾ ਸਾਧ ਨੂੰ ਉਹ ਤਰਥੱਲੀ ਮਚਾਈ, ਮੇਰੀਆਂ ਅੱਖਾਂ ਸਾਹਮਣੇ ਸਾਰਾ ਕੁਝ ਹੋਇਆ ਦੋ ਹਜ਼ਾਰ ਸੱਤ ਤੋਂ ਲੈ ਕੇ। ਜਿਹੜਾ ਬੰਦਾ ਆਪਦੇ ਖੁਦਾ ਤੇ ਆਪਦੇ ਅੱਲਾ ਦੀ ਤੋਹੀਨ ਕਰਕੇ ਘਰੇ ਬੈਠਾ ਹੋਵੇ, ਤੁਸੀਂ ਉਹਨੂੰ ਕੀ ਕਹੋ?
ਪਰ ਇਹ ਗੱਲ ਜਿਹੜਾ ਉਹਨਾਂ ਨੂੰ ਸਜ਼ਾ ਦੇਣ ਵਾਲਾ ਗਿਆਨੀ ਹਰਪ੍ਰੀਤ ਸਿੰਘ ਖੁਦ ਇਹ ਗੱਲ ਦੀ ਸਟੇਟਮੈਂਟ ਦੇ ਰਿਹਾ ਕਿ ਉਹ ਵੀ ਪ੍ਰਧਾਨਗੀ ਛੱਡ ਦੇ, ਮੈਂ ਵੀ ਪ੍ਰਧਾਨਗੀ ਛੱਡ ਦੇਣਾ ਤੇ ਆਪਾਂ ਇਕੱਠੇ ਹੋ ਜਾਂਦੇ ਆ।
ਨਹੀਂ, ਮੈਂ ਮੈਂ
ਫਿਰ ਇੱਥੇ ਜਿਨ੍ਹਾਂ ਨੇ ਇਹ ਖੇਡ ਰਚਾਈ ਜਾਂ ਜਿਨ੍ਹਾਂ ਨੇ ਇਹ ਚੀਜ਼ ਦਾ ਤਾਮਾ ਜਾਮਾ ਬੁਣ ਕੇ ਲੋਕਾਂ ਦੇ ਸਾਹਮਣੇ ਰੱਖਤਾ ਕਿ ਭਾਈ ਇਹ ਦੋਸ਼ੀ ਆ, ਇਹ ਤਾਂ ਗੱਲ ਉਹ ਕਹਿ ਰਿਹਾ ਅਕਾਲ ਤਖਤ ਦਾ ਜਥੇਦਾਰ, ਫਿਰ ਉਹਨੂੰ ਝੂਠਾ ਮੰਨੀਏ ਜਾਂ ਤੁਹਾਨੂੰ?
ਨਹੀਂ, ਮੈਂ ਉਹ ਗਿਆਨੀ ਜੀ ਨੂੰ ਬੇਨਤੀ ਕਰੂੰਗਾ, ਅਗਰ ਉਹਨਾਂ ਨੂੰ ਇਹ ਬਿਆਨ ਦੇਣ ਲੱਗਿਆ ਕੋਈ ਕਲੀਅਰ ਨਹੀਂ ਹੋਈ ਤਾਂ ਕਲੀਅਰ ਕਰ ਦੇਣਾ ਚਾਹੀਦਾ ਕਿ ਇਸ ਬੰਦੇ ਦੇ ਨਾਲ ਤਾਂ ਦੋ ਕਦਮ ਤੁਰਨ ਦੇ ਨਾਲ ਹੀ ਤੁਸੀਂ ਖਤਮ ਹੋ ਜਾਓ। ਤੁਹਾਨੂੰ ਮੈਂ ਸਪਸ਼ਟ ਗੱਲ ਦੱਸਾਂ, ਫਿਰ ਫਾਇਦਾ ਕੀ ਹੈ? ਕੀ ਫਾਇਦਾ?
ਪਰ ਉਹਨਾਂ ਨੇ ਸਪਸ਼ਟ ਕੀਤੀ ਆ ਉਹਦੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਿ ਭਾਈ ਉਹ ਵੀ ਛੱਡ ਦੇਣ ਪ੍ਰਧਾਨਗੀ ਤੇ ਮੈਂ ਵੀ ਛੱਡ ਦੇਣਾ ਤੇ ਨਵਾਂ ਪ੍ਰਧਾਨ ਲਾ ਲੈਂਦੇ।
ਨਹੀਂ, ਮੈਂ ਮੈਂ ਇਸ ਗੱਲ ਨਾਲ ਮੈਂ ਇਸ ਗੱਲ ਨਾਲ ਐਗਰੀ। ਜੇ ਇਸ ਪਰਿਵਾਰ ਨੂੰ ਪ੍ਰਫੁੱਲਤ ਕਰਨਾ ਹੈ ਤਾਂ ਫਿਰ ਫਾਇਦਾ ਕੀ ਹੈ?
ਇੱਕ ਪਾਸੇ ਚਰਚਾ ਇਹ ਚੱਲਦੀ ਸੀਗੀ ਕਿ ਗਿਆਨੀ ਹਰਪ੍ਰੀਤ ਸਿੰਘ ਵਾਲੀ ਪਾਰਟੀ ਜਿਹਦੀ ਉਹ ਪ੍ਰਧਾਨਗੀ ਕਰਦੇ ਨੇ, ਜਿਹੜੀ ਅਕਾਲ ਤਖਤ ਤੋਂ ਚੱਲੀ ਹੋਈ ਪੰਜ ਮੈਂਬਰਾਂ ਦੇ ਵਿੱਚੋਂ ਨਿਕਲੀ ਹੋਈ ਪੁਨਰ ਸੁਰਜੀਤੀ ਅਕਾਲੀ ਦਲ ਜਿਹਨੂੰ ਕਹਿ ਦਿੰਦੇ ਆ, ਦੂਜੇ ਪਾਸੇ ਵਾਰਸ ਪੰਜਾਬ ਅਕਾਲੀ ਦਲ, ਇਹਨਾਂ ਦਾ ਆਪਸੀ ਗੱਠਜੋੜ ਦੀ ਚਰਚਾ ਹੁੰਦੀ ਆ, ਤਰਨ ਤਾਰਨ ਦਾ ਇਲੈਕਸ਼ਨ ਲੜਿਆ ਜਾਂਦਾ, ਜਿਨ੍ਹਾਂ ਨਾਲ ਤੁਹਾਡਾ ਗੱਠਜੋੜ ਉਹ ਬਾਦਲ ਕੀ ਮਤਲਬ ਕਿ ਕਹਿ ਲਈਏ ਕਿ ਉਸ ਤੱਕੜੀ ਵਾਲੇ ਅਕਾਲੀ ਦਲ ਦੀ, ਫਿਰ ਉਹ ਕਹਿੰਦੇ ਨੇ ਕਿ ਚੜ੍ਹਦੀ ਕਲਾ ਹੋਵੇ ਕਿ ਅਸੀਂ ਮਰਜ ਹੋ ਜਾਈਏ ਸਾਰੇ।
ਨਹੀਂ
ਫਿਰ ਇਹ ਕਿੱਥੇ ਚੱਲ ਰਹੀ ਹੈ ਗੱਲ? ਲੋਕਾਂ ਨੂੰ ਬੇਵਕੂਫ ਤਾਂ ਨਹੀਂ ਬਣਾਇਆ ਜਾ ਰਿਹਾ ਕਿ ਸਾਰੇ ਇੱਕੋ ਹੀ ਹੋ ਜਾਣ ਲਾਸਟ ਤੇ ਜਾ ਕੇ?
ਨਹੀਂ, ਦੇਖੋ ਜੀ, ਅਜੇ ਤਾਂ ਚਲ ਕੁਛ ਨਹੀਂ ਹੋਇਆ, ਜੇ ਹੋਊਗਾ ਤਾਂ ਮੈਂ ਇਸ ਗੱਲ ਤੇ ਜ਼ਰੂਰ ਬੋਲੂੰਗਾ ਕਿ ਉਸ ਪਰਿਵਾਰ ਨੂੰ ਵਿੱਚ ਨਹੀਂ ਚਾਹੀਦਾ। ਕਿਸਾਨਾਂ ਦੇ ਉਲਟ ਹੋ ਯਾਰ, ਕਿਸਾਨਾਂ ਦਾ ਬੇਸ ਖਤਮ ਕਰ ਦਿਓ, ਇਹਦਾ ਆਪਦਾ ਬਿਆਨ ਸੀ, ਹਰ ਚੀਜ਼ ਦੇ ਨੇ ਉਲਟ ਬਿਆਨ ਦਿੱਤਾ ਹੋਇਆ। ਆ ਜਿਹੜੇ ਖਾੜਕੂ ਸਿੰਘ ਨੇ ਉਹਨਾਂ ਨੂੰ ਅੱਤਵਾਦੀ ਬੋਲਦਾ ਹੁੰਦਾ ਸੀ, ਇਹ ਅੱਤਵਾਦੀ ਨੇ ਪੰਜਾਬ 'ਚ ਨਹੀਂ ਵੜਨ ਦੇਣੇ। ਦੱਸੋ ਕਿਹੜੀ ਕਿਹੜੇ ਪੁਆਇੰਟ ਤੇ ਆ ਕੇ ਪੰਜਾਬ ਦੇ ਹੱਕ 'ਚ ਜਾਂ ਇਹ ਬੰਦਾ ਆਪਦੇ ਬੰਦੀ ਸਿੰਘਾਂ ਦੇ ਹੱਕ 'ਚ ਬੋਲਿਆ ਹੋਵੇ?